ਸੂਣਾ।
ਠੀਕ ਹੈ ਜੀ।
ਘਰ ਦੀ ਉਹ ਆਪਣੀ?
ਹਾਂ, ਘਰ ਦੀ ਕੱਟੀ ਹੈ, 8 ਸਾਲ ਉਮਰ ਹੈ ਜੀ, ਨਵੰਬਰ 'ਚ ਨਾ 8 ਸਾਲ ਦੀ ਪੂਰੀ ਹੋ ਜਾਣੀ।
ਠੀਕ ਹੈ ਜੀ।
ਤੇ ਬੱਚਾ ਹੀ ਪਾਲਿਆ ਹੋਇਆ ਆਪਾਂ ਨੇ?
ਬੱਚਾ ਪਾਲਿਆ।
ਤੇ ਲੋ ਜੀ ਵੀਰੋ, ਅੱਜ ਆਪਾਂ ਵੀ ਪਹੁੰਚੇ ਹਾਂ ਰੋਪੜ ਤੇ ਪਾਣੀ ਦੀ ਸਥਿਤੀ ਦੇਖੋ। ਕੱਲ੍ਹ ਪਰਸੋਂ ਦੇ ਆਉਣ ਨੂੰ ਫਿਰਦੇ ਆ ਬਾਈ, ਟਾਈਮ ਨਹੀਂ ਲੱਗਿਆ ਤੇ ਆਏ ਹੋਏ ਆ। ਮਾਮੇ ਨੇ ਵੀ ਨਾਲ ਪਹੁੰਚਿਆ, ਉਹ ਖੜ੍ਹੇ ਆ ਦੇਖੋ। ਤੇ ਬਹੁਤ ਵੀਰ ਪਹੁੰਚੇ ਆ ਉਰੇ ਬਾਈ, ਵੀਡੀਓ ਵੂਡੀਓ ਬਣਾ ਰਹੇ ਆ, ਪਰ ਪੁਲਿਸ ਵਾਲੇ ਉਰੇ ਬਾਈ ਮਨਾ ਕਰ ਰਹੇ ਆ। ਉਹ ਵੀ ਸੱਚੀ ਆਪਣੀ ਜਗ੍ਹਾ, ਉਹ ਸਾਹਮਣੇ ਪੁਲ ਤੋਂ ਖੜ੍ਹ ਕੇ ਬਾਈ ਵੀਡੀਓ ਨਹੀਂ ਬਣਾਉਣ ਦੇ ਰਹੇ। ਠੀਕ ਹੈ ਜੀ, ਜ਼ਰੂਰੀ ਵੀ ਆ ਬਾਈ, ਉਹ ਕਹਿੰਦੇ ਵੀ ਆਪਣੀ ਸੇਫਟੀ ਰੱਖੋ, ਕੁਛ ਨਹੀਂ ਪਤਾ ਹੁੰਦਾ। ਤੇ ਪਾਣੀ ਫੁੱਲ ਦੇਖੋ, ਗੇਟ ਗੂਟ ਦੇਖੋ, ਐਨ ਸਿਰੇ ਹੀ ਚੱਕੇ ਹੋਏ ਆ, ਦੇਖੋ ਧਿਆਨ ਨਾਲ। ਠੀਕ ਹੈ ਜੀ। ਤੇ ਸਾਡੇ ਉੱਧਰ ਬਾਈ ਬੇਲੇ ਕੋਲ ਅੱਗੇ ਜਾ ਕੇ ਦੱਸ ਰਹੇ ਆ ਵੀ ਉੱਧਰ ਥੋੜ੍ਹਾ ਜਿਹਾ ਬੰਨ੍ਹ ਬੁੰਨ ਮਾੜਾ ਮੋਟਾ ਲੱਗੀ ਹੋਈ ਆ, ਪਰ ਇਹ ਏਰੀਆ ਜਿਹੜਾ ਤਕਰੀਬਨ ਇੱਥੇ ਤੋਂ 10-12 ਕਿਲੋਮੀਟਰ, ਇੱਥੇ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਬਾਈ ਉਰੇ ਪਾਣੀ ਦੀ ਢਾਲ ਬਹੁਤ ਹੈ, ਇੱਕ ਦਰਿਆ ਚੌੜਾ ਬਹੁਤ ਆ ਉਰੇ। ਅੱਗੇ ਜਾ ਕੇ ਬਾਈ ਕੁਛ ਲੋਕਾਂ ਨੇ ਵਿੱਚ ਬੂਟੇ ਬਾਟੇ ਲਾਏ ਹੋਏ ਆ, ਉਹਦੇ ਕਰਕੇ ਸ਼ਾਇਦ ਮਾੜਾ ਮੋਟਾ ਉੱਥੇ ਨੁਕਸਾਨ ਹੋ ਸਕਦਾ, ਪਰ ਫਿਲਹਾਲ ਦੀ ਘੜੀ ਠੀਕ ਹੈ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਉਹ ਜਿਹੜੀ ਵਿੱਚ ਵਾਲੀਆਂ ਕੰਧਾਂ ਉਹ ਵੀ ਦਿਖਦੀਆਂ, ਦੇਖੋ ਧਿਆਨ ਨਾਲ। ਠੀਕ ਹੈ, ਇੱਕ ਵਾਰ ਜਦੋਂ ਪਹਿਲਾਂ ਆਏ ਸੀ ਪਿਛਲੇ ਸਾਲ 2023 ਦੇ ਵਿੱਚ ਪਾਣੀ ਆਇਆ ਤਾਂ ਜਦ ਉਹ ਜਿਹੜੇ ਸਾਹਮਣੇ ਵਾਲੀਆਂ ਬੂਟੀਆਂ ਬਾਟੀਆਂ ਇਹ ਕੁਛ ਨਹੀਂ ਤਾਂ ਦਿਖਦਾ, ਇਹ ਸਾਰੀ ਪਾਣੀ ਨੇ ਢੱਕੀਆਂ ਹੋਈਆਂ। ਠੀਕ ਹੈ ਜੀ। ਤੇ ਆ ਇੱਧਰ ਬਾਈ ਨਾਲੇ ਪਾਰਕ ਹੈ, ਮਹਾਰਾਜਾ ਰਣਜੀਤ ਸਿੰਘ ਪਾਰਕ। ਇਹ ਵੀ ਪਾਰਕ ਕਾਫੀ ਵੱਡੀ ਜਗ੍ਹਾ 'ਚ ਨੂੰ ਹੈ। ਠੀਕ ਹੈ ਜੀ। ਤੇ ਆਪਣੇ ਰੋਪੜ ਦੀ ਬਾਈ ਇਹ ਬਹੁਤ ਸੋਹਣੀ ਲੋਕੇਸ਼ਨ ਹੈ। ਠੀਕ ਹੈ ਜੀ। ਉਹ ਪਰਲੇ ਪਾਸੇ ਨੂੰ ਨਹਿਰ ਜਾਂਦੀ ਆ, ਨਹਿਰ ਬਿਲਕੁਲ ਬੰਦ ਕਰੀ ਹੋਈ ਹੈ ਬਾਈ। ਨਹਿਰ ਵੀ ਬੰਦ ਕਰਨੇ ਦਾ ਰੀਜ਼ਨ ਹੈ ਕਿਉਂਕਿ ਪਿੱਛੋਂ ਬੂਟੀ ਬਾਟੀ ਜਾਂ ਹੋਰ ਵਿੱਚੋਂ ਮਿੱਟੀ ਮਾਟੀ ਬਹੁਤ ਆਉਂਦੀ, ਤਾਂ ਕਰਕੇ ਨਹਿਰ ਬੰਦ ਕਰੀ ਹੋਈ ਹੈ। ਕਈ ਵੀਰਾਂ ਨੂੰ ਗੱਲ ਦਾ ਪਤਾ ਨਹੀਂ, ਵੀਡੀਓ ਬਣਾਈ ਜਾਂਦੇ ਵੀ ਨਹਿਰ ਬੰਦ ਹੈ, ਪਰ ਹਰੇਕ ਗੱਲ ਦਾ ਕੋਈ ਨਾ ਕੋਈ ਰੀਜ਼ਨ ਹੁੰਦਾ ਬਾਈ। ਠੀਕ ਹੈ ਜੀ। ਉਹ ਸਾਹਮਣੇ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਹੈ, ਉਹ ਗੁਰਦੁਆਰਾ ਸਾਹਿਬ ਬਹੁਤ ਉੱਚਾ ਬਣਿਆ ਹੋਇਆ ਬਾਈ, ਉੱਥੇ ਦੀ ਕੋਈ ਦਿੱਕਤ ਨਹੀਂ ਹੈਗੀ। ਪਾਣੀ ਉੱਧਰ ਨੂੰ ਵੀ ਬਹੁਤ ਹੈ। ਉਰੇ ਨੂੰ ਦਰਿਆ ਬਾਈ ਬਹੁਤ ਚੌੜਾ ਏ। ਇਹ ਅਸਲ 'ਚ ਜਦੋਂ ਅੱਗੇ ਜਾ ਕੇ ਜ਼ਮੀਨਾਂ ਜਮੂਨਾਂ ਬਾਈ ਵਿੱਚ ਵਾਹੀਆਂ ਹੋਈਆਂ, ਬੂਟੇ ਬਾਟੇ ਲਾਏ ਹੋਏ ਆ ਲੋਕਾਂ ਨੇ, ਪਾਪੂਲਰ ਬਹੁਤ ਲਾਇਆ ਹੋਇਆ ਇੱਧਰ ਬਲਾਚੌਰ ਏਰੀਏ 'ਚ, ਉੱਥੇ ਫਿਰ ਪਾਣੀ ਰੁਕਦਾ ਬਾਈ, ਉੱਥੇ ਫਿਰ ਪਾਣੀ ਮਾਰ ਕਰਦਾ, ਉੱਥੇ ਫਿਰ ਬੰਨ੍ਹ ਬੁੰਨ ਟੁੱਟਦੇ ਆ। ਤੇ ਆਪਾਂ ਬਾਈ ਅੱਜ ਪਹੁੰਚੇ ਹੋਏ ਆ ਪਿੰਡ ਭਾਗੋ ਮਾਜਰੇ ਜੀ।
ਤੁਸੀਂ ਵੀ ਆ ਜਾਓ।
ਤੇ ਮਾਮਾ ਜੀ ਵੀ ਨਾਲ ਆ। ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਮੌਜਾਂ ਹੁੰਦੀਆਂ, ਤੂੰ ਸੁਣਾ।
ਠੀਕ ਹੈ ਜੀ। ਅੱਜ ਬਾਈ ਮਾਮੇ ਦੇ ਆੜੀ ਨੇ ਵੇਚਣੀ ਮੱਝ, ਅੱਜ ਉਹਦੀ ਵੀਡੀਓ ਬਣਾਉਣ ਪਹੁੰਚੇ ਆਪਾਂ।
ਪਿੰਡ ਭਾਗੋ ਮਾਜਰਾ।
ਠੀਕ ਹੈ ਜੀ।
ਰੋਪੜ ਤੋਂ ਚੰਡੀਗੜ੍ਹ ਰੋਡ ਤੇ।
ਓਕੇ ਜੀ।
ਰੋਪੜ ਤੋਂ ਪਊ ਕੋਈ 10 ਕਿਲੋਮੀਟਰ ਮੇਰੇ ਖਿਆਲ 'ਚ।
ਠੀਕ ਹੈ ਜੀ।
ਕੁਰਾਲੀ ਪਊਗਾ 7 ਕਿਲੋਮੀਟਰ ਲਗਭਗ।
ਠੀਕ ਹੈ ਜੀ।
ਬਿਲਕੁਲ ਮੇਨ ਹਾਈਵੇ ਤੇ ਹੈ।
ਠੀਕ ਹੈ ਜੀ।
ਮੇਨ ਹਾਈਵੇ ਤੋਂ ਚੜ੍ਹਦੇ ਪਾਸੇ ਪਿੰਡ ਹੈ।
ਓਕੇ ਜੀ।
ਵੀਰ ਸਾਡਾ ਕੁਲਵੀਰ ਸਿੰਘ ਆੜ੍ਹਤੀ ਸਰਪੰਚ ਵੀ ਹੈ।
ਠੀਕ ਹੈ ਜੀ, ਠੀਕ ਹੈ।
ਉਹਨਾਂ ਮੱਝ ਵੇਚਣੀ ਹੈ।
ਓਕੇ।
ਤੇ ਸਰਪੰਚ ਸਾਹਿਬ, ਦੋਗੇ ਮਾੜੀ ਮੋਟੀ ਜਾਣਕਾਰੀ ਕੋਲ ਹੋ ਕੇ? ਮਾੜੀ ਮੋਟੀ ਜਾਣਕਾਰੀ ਇਹਦੇ ਬਾਰੇ।
ਚੌਥੇ ਸੂਏ ਮੱਝ।
ਸੂਏ ਚੌਥੇ, ਠੀਕ ਹੈ, ਵੈਰੀ।
ਘਰ ਦੀ ਹੋਆ ਜੀ?
ਘਰ ਦੀ ਹੈ।
ਅੱਛਾ, ਘਰ ਦੀ ਆ।
ਬੱਚੇ ਹੀ ਪਾਲਿਆ ਹੋਇਆ ਘਰ ਦਾ ਹੀ।
ਠੀਕ ਹੈ ਜੀ।
ਹਾਂ।
ਤੇ ਸੂਣ 'ਚ ਕਿੰਨੇ ਦਿਨ ਬਾਕੀ ਹੈ ਜੀ?
ਇਹ 7 ਤਰੀਕ ਨੂੰ ਦਿਨ ਪੂਰੇ ਹੋਣੇ, 10 ਤਾਂ ਦਿਨ ਲਊਗੀ ਉਹ, 10 ਦਿਨ ਲਊਗੀ ਹਲੇ ਹੋਰ।
7 ਨਵੰਬਰ ਨੂੰ,
ਠੀਕ ਹੈ ਜੀ।
ਆ 7 ਸਤੰਬਰ ਨੂੰ।
7, ਸੌਰੀ, 7 ਸਤੰਬਰ।
ਓਕੇ ਜੀ, ਓਕੇ।
ਜੱਗੂ ਪੁੱਤ, ਦਿਨ ਤਾਂ ਕਈ ਮੱਝਾਂ 10-10 ਦਿਨ ਵੱਧ ਲੈ ਜਾਂਦੀਆਂ।
ਹਾਂਜੀ, ਲੈ ਜਾਣੀ ਨਾਰਮਲੀ ਜੀ ਗੱਲ।
ਬੜੀ ਮੱਝ ਆ 10,
ਇਹਨਾਂ ਦਾ ਸੂਏ ਦਾ ਜਿਹੜਾ ਸਹੀ ਟਾਈਮ ਹੈ ਨਾ ਮੱਝ ਦਾ, ਉਹ 310 ਦਿਨ ਹੈ।
ਹਾਂਜੀ ਹਾਂਜੀ, 310 ਦਿਨ, ਠੀਕ ਹੈ ਜੀ।
ਕੋਈ 315 ਵੀ ਕਰ ਜਾਂਦੀ ਹੈ, ਕੋਈ 305 ਵੀ ਲੈਂਦੀ ਹੈ।
ਓਕੇ ਜੀ, ਠੀਕ ਹੈ।
ਬੜੀ ਮੱਝ ਹੈ।
ਜਿਵੇਂ ਇਹ ਮੱਝ ਹੈ, ਵਧੀਆ ਹੈ, ਇਹ 315 ਦਿਨ ਕਰੂ, ਜੋ ਮੈਨੂੰ ਲੱਗਦਾ ਕਰ ਵੀ ਜਾਂਦੀ ਆਮ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਨੂੰ ਪਤਾ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਇੱਕ ਹੋਰ ਵੱਡੀ ਗੱਲ, ਸਾਡਾ ਵੀਰ ਬੜਾ ਵਧੀਆ ਬੰਦਾ ਹੈ, ਬਾਈ ਨੇ ਕਿਹਾ ਵੀ ਚੌਥੇ ਸੂਏ ਮੱਝ ਹੈ।
ਹਾਂਜੀ ਹਾਂਜੀ, ਓਕੇ।
ਮੰਡੀ ਤੋਂ ਤੁਸੀਂ ਵੀਡੀਓ ਦੇਖ ਲਿਓ, ਕਿਸੇ ਲੱਖ ਵਿਊ ਵੀ ਹੁੰਦਾ, ਵੱਡੇ ਵੱਡੇ ਹੈਗੇ ਨੇ ਬੰਦੇ।
ਹਾਂਜੀ ਹਾਂਜੀ,
ਤੀਏ ਸੂਏ ਤੋਂ ਵੱਧ ਮੱਝ ਕਿਸੇ ਦੇ ਨਹੀਂ ਹੁੰਦੀ।
ਠੀਕ ਹੈ ਜੀ। ਹਾਂ ਹਾਂ, ਨਹੀਂ ਹੋਣੀ
ਲਊਗਾ ਪਹਿਲੇ ਸੂਏ, ਦੂਜੇ ਜਾਂ ਤੀਆ, ਤੀਜਾ ਵੀ ਹੁਣ ਕਹਿਣ ਲੱਗੇ ਆ, ਕੋਈ ਚੌਥਾ ਵੀ ਨਹੀਂ ਕਹਿੰਦਾ, ਕੱਟੀਆਂ ਹੀ ਕਹੀ ਜਾਂਦੇ ਆ।
ਬਸ। ਹਾਂ, ਕੱਟੀਆਂ ਕਹੀ ਜਾਂਦੇ, ਤੀਏ ਚੌਥੇ ਨੂੰ ਕੱਟੀਆਂ ਕਹੀ ਜਾਂਦੇ। ਹਾਂਜੀ ਹਾਂ, ਮੱਝ ਨਹੀਂ ਕਹਿੰਦੇ।
ਆਪਾਂ ਮੱਝ ਕਹਿੰਦੇ ਚੌਥੇ ਸੂਏ ਸੂਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਤੇ
ਬਾਡੀ ਬੁੱਡੀ ਵਧੀਆ, ਦੁੱਧ ਵਧੀਆ, ਹਰ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਦੁੱਧ ਦੀ ਕਿੰਨੀ ਗਾਰੰਟੀ ਦਿੰਦਾ ਬਾਈ?
ਬਾਈ ਕਹਿੰਦਾ 22 ਲੀਟਰ ਆ, ਪਰ ਆਪਾਂ 20 ਕਹਾਂਗੇ।
ਠੀਕ ਹੈ ਜੀ।
ਹਾਂਜੀ, ਜਿਹੜੀ ਜੇ ਕੋਈ ਵੀਰ ਹੁਣ ਲੈਂਦਾ ਸੂਣ ਤੋਂ ਪਹਿਲਾਂ, ਫਿਰ ਹੁਣ ਦਾ ਰੇਟ ਹੋਰ ਹੈ।
ਓਕੇ,
ਜੇ ਦੁੱਧ ਤੋਲ ਕੇ ਲੈਣਾ ਹੋਇਆ, ਫਿਰ ਉਹ ਬਾਅਦ ਦਾ ਰੇਟ ਹੋਰ ਹੋਊਗਾ।
ਠੀਕ ਹੈ ਜੀ ਗੱਲ।
ਜੇ ਮੰਨ ਲਓ ਲਿਜਾਣੀ ਉਹ 15 ਦਿਨ ਨੂੰ ਹੈ, ਫਿਰ ਉਹ ਉਦੋਂ ਦਾ ਕਰਾਂਗੇ ਆਪਾਂ, ਕੋਈ ਗੱਲ।
ਠੀਕ ਹੈ ਜੀ, ਠੀਕ ਹੈ ਜੀ। ਥੋੜ੍ਹਾ ਜਿਹਾ ਬਾਈ ਸਾਡੇ ਕਰਕੇ ਉੱਪਰਾ ਕਰਦੀ ਉੱਦਾਂ।
ਫਿਰ ਉੱਪਰ ਬੰਦਾ ਉਰੇ ਆਉਂਦਾ ਘੱਟ ਹੈ, ਹੋਰ ਆਪਾਂ ਬਾਅਦ ਚ ਆਏ ਆ।
ਹਾਂਜੀ ਹਾਂਜੀ, ਘੱਟ ਆਉਂਦਾ ਹੈ, ਘੱਟ ਆਉਂਦਾ, ਸਹੀ ਗੱਲ ਹੈ, ਘੱਟ ਆਉਂਦਾ।
ਹਾਂ ਹਾਂ ਹਾਂ। ਹੁਣ ਜਿਹੜਾ ਮਾਲਕ ਇਹਨੂੰ ਹਰ ਵਕਤ ਪਾਲਦਾ ਪਸ਼ੂ ਨੂੰ, ਉਹਦਾ ਜੱਫੀ ਪਾਈ ਖੜਾ ਰਿਹਾ, ਉਹਨੂੰ ਫਰਕ ਨਹੀਂ ਪੈਂਦਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ ਜੀ।
ਹਾਂ, ਹੁਣ ਆਪਾਂ ਨਵੇਂ ਆਏ ਆ, ਫਿਰ ਥੋੜਾ ਜਿਹਾ ਔਖਾ ਲੱਗਦਾ ਹੀ ਹੈ।
ਠੀਕ ਹੈ ਜੀ,
ਬੰਦਾ ਵੀ ਬੰਦੇ ਤੋਂ ਉੱਪਰਾ ਕਰਦਾ, ਇਹ ਤਾਂ ਪਸ਼ੂ ਹੈ ਫਿਰ ਵੀ।
ਬਿਲਕੁਲ ਜੀ, ਬਿਲਕੁਲ।
ਹਾਂ,
ਆ ਬਾਈ ਨੇ ਆ ਵੀ ਜੁਗਾੜ ਜਮਾਂ ਹੀ ਕੋਲੇ ਕਰਿਆ ਮਾਮਾ ਜੀ,
ਸਾਰਾ ਕੁਝ ਵਧੀਆ ਕਰਿਆ, ਫਿੱਟ ਐਨ।
ਕੋਲੇ ਜਮਾਂ ਹੀ ਨਾਲੇ ਆ ਹੈ ਜੀ।
ਉਹ ਬਾਣੀਆ ਬੰਦਾ ਬਣ ਗਿਆ, ਹੁਣ ਕੰਮ ਘਟਾ ਲਿਆ ਆਪਣਾ, ਵਿੱਚੇ ਪਾਣੀ ਕਰਤਾ, ਵਿੱਚੇ ਗੋਹਾ ਪੈਂਦਾ ਕਰਤਾ, ਸਭ ਕੁਝ ਇਕੱਠਾ ਹੀ ਕਰਿਆ ਹੋਇਆ ਕੰਮ, ਗੋਬਰ ਗੈਸ ਬਣਾਇਆ ਹੋਇਆ।
ਅੱਛਾ ਜੀ, ਓਕੇ। ਅੱਛਾ ਜੀ।
ਹਾਂ, ਫਿੱਟਾ ਕੰਮ ਸਾਰਾ।
ਬਾਈ ਇਹਦੇ ਵਿੱਚ ਪਾਣੀ ਆਉਂਦਾ ਜੀ, ਥੱਲਿਓਂ ਆਈ ਜਾਂਦਾ ਆਪਣੇ ਆਪ?
ਪਾਣੀ ਨਾ ਉਹ ਲੈਵਲ 'ਚ, ਉਹ ਲੈਵਲ ਲਾਏ ਵੇ।
ਅੱਛਾ, ਉਧਰ ਲੇਵਲ ਆਇਆ ਵਾ, ਠੀਕ ਹੈ ਜੀ।
ਇਹਦੇ ਥੱਲੇ ਗੋਹਾ ਹੈ।
ਅੱਛਾ
ਸਾਰਾ ਗੋਹਾ ਘੋਲ ਕੇ ਇਹਦੇ ਥੱਲੇ ਟੈਂਕ ਬਣਾਇਆ ਵਾ, ਸਾਰਾ ਗੋਹਾ ਇਹਦੇ ਥੱਲੇ ਜਾਂਦਾ।
ਅੱਛਾ ਜੀ, ਇਹਦੇ ਥੱਲੇ ਜੀ।
ਇਹਦੇ ਥੱਲੇ, ਇਹ ਟੈਂਕ ਥੱਲੇ, ਇਹਦੇ ਥੱਲੇ ਗੋਬਰ ਗੈਸ ਆਪਣਾ
ਅੱਛਾ ਜੀ, ਅੱਛਾ, ਇਹਦੇ ਥੱਲੇ ਹੀ ਗੋਬਰ ਗੈਸ ਹੈ।
ਸਾਰਾ ਘਰ ਨੂੰ ਗੋਬਰ ਗੈਸ ਚੱਲਦਾ।
ਓਕੇ, ਮਤਲਬ ਕਿ ਤੁਸੀਂ ਇਹਦੇ ਉੱਪਰ ਉਹ ਕਰ ਲਿਆ।
ਹਾਂ, ਧਰਤੀ 'ਚ ਗੋਬਰ ਗੈਸ ਵੀ, ਆਪਣਾ ਗੋਹਾ ਧਰਤੀ 'ਚ।
ਠੀਕ ਹੈ ਜੀ। ਅੱਛਾ, ਨਹੀਂ ਬਾਈ, ਆਹ ਇੱਥੇ ਜਿਹੜਾ ਲਾਇਆ ਹੋਇਆ ਇਹ ਫਿਰ ਤੁਸੀਂ ਕਿਵੇਂ
ਜੱਗੂ ਪੁੱਤ, ਇੱਕ ਹੋਰ ਗੱਲ ਹੈਗੀ ਮੱਝ ਦੀ,
ਇਹ ਘੋਲ ਕੇ ਗੋਹਾ ਘੋਲਣਾ ਵਾ, ਗੋਹਾ ਘੋਲ ਕੇ ਇਹਦੇ ਚੱਲ ਜਾਣਾ, ਗੋਬਰ ਗੈਸ ਇਹਦੇ 'ਚ ਘੋਲ ਜਾਣਾ।
ਕਹੋ? ਅੱਛਾ, ਇੱਥੇ ਘੋਲ ਲੈਣਾ ਜੀ। ਓਕੇ, ਠੀਕ ਹੈ ਜੀ। ਅੱਛਾ, ਗੋਬਰ, ਠੀਕ ਆ। ਓਕੇ ਜੀ। ਲੋ ਜੀ, ਪੂਰਾ ਵਧੀਆ ਸਿਸਟਮ ਕਰਿਆ ਹੋਇਆ ਹੈ ਨਾ। ਜਾਣੀ ਕਿ ਗੋਹਾ ਵੀ ਉੱਧਰ ਵੀ ਘੋਲ ਲੈਣਾ, ਉਰੇ ਵੀ ਘੋਲ ਲੈਣਾ ਹੈ ਜੀ।
ਆਹ ਜਿੰਨਾ ਗੈਸ ਨੂੰ ਲੋੜ ਹੈ ਇੱਧਰ ਘੋਲ ਲੈਂਦੇ ਆ, ਬਾਕੀ ਦਾ ਫਾਲਤੂ ਉੱਧਰ ਚੱਲ ਜਾਂਦਾ ਸਾਰਾ ਹੀ।
ਹਾਂ, ਠੀਕ ਆ, ਫਾਲਤੂ ਉੱਧਰ ਚੱਲ ਜਾਣਾ। ਠੀਕ ਹੈ ਜੀ, ਠੀਕ।
ਹਾਂ, ਫਿਰ ਟੈਂਕਰ ਨਾਲ ਕੱਢਣਾ ਆਇਆ, ਮਤਲਬ 2 ਮਹੀਨੇ ਲੰਘ ਜਾਂਦੇ, 3 ਮਹੀਨੇ ਬਾਅਦ ਟੈਂਕਰ ਨਾਲ ਨਾ ਇਹਨਾਂ 'ਚ ਮੋਟਰ ਪਾ ਕੇ।
ਓਕੇ ਜੀ। ਉਹ ਉੱਥੇ ਤੇ ਜੀ। ਅੱਛਾ, ਬਸ ਠੀਕ ਹੈ ਜੀ। ਓਕੇ।
ਠੀਕ ਹੈ ਜੀ, ਠੀਕ।
ਜੱਗੂ ਪੁੱਤ, ਇੱਕ ਹੋਰ ਗੱਲ ਰਹਿ ਗਈ ਮੱਝ ਦੀ, ਬਾਅਦ ਚ ਅਗਲਾ ਫਿਰ ਉਂਗਲੀ ਰੱਖਣ ਲੱਗ ਜਾਂਦਾ ਕਿ ਵੀ ਤੁਸੀਂ ਪਹਿਲਾਂ ਨਹੀਂ ਦੱਸਿਆ।
ਹਾਂਜੀ ਹਾਂਜੀ ਹਾਂਜੀ।
ਥੋੜੀ ਜਿਹੀ ਨੂੰ ਸਰਨ ਦੀ ਸ਼ਿਕਾਇਤ ਹੈਗੀ ਹੈ, ਮਤਲਬ ਇੱਕ ਡਿੰਗ ਪੱਟਣ ਲੱਗੀ ਔਖਾ ਕਰਦੀ ਹੈ, ਬਾਅਦ ਚ ਕੋਈ ਪ੍ਰੋਬਲਮ ਨਹੀਂ।
ਸਰਨ ਦੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਸਰਨ ਕਟਾ ਵੀ ਹੋ ਜਾਂਦੀ, ਕੋਈ ਬਹੁਤ ਬੜਾ ਨੁਕਸ ਨਹੀਂ ਹੈਗਾ ਇਹ।
ਓਕੇ ਜੀ, ਠੀਕ ਹੈ।
ਆਪਾਂ ਜਿਹੜੀ ਤਾਂ ਦੱਸਿਆ ਅਗਲਾ ਕੇ ਉਂਗਲੀ ਨਾ ਰੱਖੇ ਵੀ ਤੁਸੀਂ ਝੂਠ ਬੋਲੇ ਆ।
ਬਿਲਕੁਲ ਜੀ, ਬਿਲਕੁਲ, ਠੀਕ ਹੈ ਜੀ।
ਹਾਂ, ਮਤਲਬ ਤੁਰਨ ਲੱਗੇ ਇੱਕ ਵਾਰ ਥੋੜਾ ਜਿਹਾ ਔਖਾ ਕਰਨਾ, ਫਿਰ ਕੋਈ ਪ੍ਰੋਬਲਮ ਨਹੀਂ ਹੈ, ਫਿਰ ਵਧੀਆ ਤੁਰਦੀ ਹੈ।
ਹਾਂ ਠੀਕ ਹੈ ਬਾਈ, ਇਹ ਕੋਈ ਫੇਰ ਨਹੀਂ ਦਿੱਕਤ ਆਉਂਦੀ। ਓਕੇ ਜੀ, ਓਕੇ।
ਹਾਂ ਹਾਂ,
ਤੇ ਲੋ ਬਾਈ, ਜਿਹੜੀ ਗੱਲਬਾਤ ਹੈਗੀ ਸੀ ਦੱਸਤੀ। ਬਾਕੀ ਬਾਈ ਉੱਦਾਂ ਚੋਣ ਚੋਣ ਨੂੰ ਠੀਕ ਹੈ?
ਬਹੁਤ ਵਧੀਆ ਪੁੱਤ।
ਅੱਛਾ ਜੀ, ਚਲੋ ਠੀਕ ਹੈ ਬਾਈ, ਜਿਹੜੀ ਗੱਲ ਪਹਿਲਾਂ ਹੋ ਜਾਵੇ ਉਹੀ ਵਧੀਆ।
ਹਾਂ ਹਾਂ, ਤੇ ਬਾਅਦ ਚ ਅਗਲਾ ਉਂਗਲੀ ਨਾ ਰੱਖੇ ਆ ਕੇ।
ਤੇ ਨਾ ਠੀਕ ਹੈ ਜੀ, ਠੀਕ ਹੈ। ਮੱਝਾਂ ਸਾਰੀਆਂ ਬਹੁਤ ਸੋਹਣੀਆਂ ਰੱਖੀਆਂ ਬਾਈ ਨੇ ਸ਼ੌਂਕ ਨਾਲ, ਵਧੀਆ ਝੋਟੀਆਂ ਸਾਰੀਆਂ। ਠੀਕ ਹੈ ਜੀ। ਤਾਂ ਕਿਸੇ ਨੇ ਵੀ ਲੈਣੀ ਹੋਈ, ਭਾਗੋ ਮਾਜਰਾ ਬਾਈ ਦਾ ਪਿੰਡ, ਤੇ ਨੰਬਰ ਆਪਾਂ ਪਾ ਦੇਣਾ ਸਕਰੀਨ ਤੇ, ਗੱਲਬਾਤ ਕਰ ਲਿਓ।
ਹਾਂ।
ਤੇ ਲੋ ਜੀ ਵੀਰੇ, ਉਹ ਪਹੁੰਚ ਗਏ ਏਜੰਸੀ ਦੇ ਵਿੱਚ। ਤੇ ਬੱਦਲ ਹੁਣ ਵੀ ਬਾਈ ਪੂਰਾ ਛਾਇਆ ਹੋਇਆ, ਦੇਖੋ ਐਨ ਬੱਦਲ ਖੜਾ, ਮੀਂਹ ਪੈਣ ਨੂੰ ਤਿਆਰ ਪਰ ਤਿਆਰ ਹੈ। ਰਿਸਮਾ ਰਿਸਮਾ ਮੀਂਹ ਕਾਫੀ ਪੈ ਗਿਆ ਅੱਜ ਵੀ ਥੋੜਾ ਥੋੜਾ ਕਰਕੇ। ਤੇ ਬਾਕੀ ਰਾਤ ਨੂੰ ਵੀ ਦੱਸਿਆ ਹੋਇਆ ਮੀਂਹ ਅੱਜ ਫੇਰ। ਠੀਕ ਹੈ ਜੀ, 2 ਦਿਨ ਹੋ ਗਏ ਲਗਾਤਾਰ 70% 75% ਮੀਂਹ ਹਜੇ ਵੀ ਨੈੱਟ ਤੇ ਦਿਖਾ ਰਿਹਾ। ਤੇ ਦੋ ਤਿੰਨ ਵੀਰਾਂ ਦਾ ਮੈਨੂੰ ਅੱਜ ਫੋਨ ਆਇਆ ਬਾਈ, ਤੁਹਾਡੇ ਏਰੀਏ 'ਚ ਪਾਣੀ ਦਰਿਆ ਇੱਕ ਸਾਡੇ ਉੱਧਰ ਥੋੜ੍ਹਾ ਜਿਹਾ ਅੱਗੇ ਜਾ ਕੇ ਬੇਲੇ ਬਰਾਮਪੁਰ ਕੋਲ ਨੂੰ ਥੋੜ੍ਹਾ ਜਿਹਾ ਹੈਗੀ ਆ, ਉੱਥੇ ਵੀਡੀਓ ਵੂਡੀਓ ਹੋਈ ਆ। ਤੇ ਵੀਰਾਂ ਦੇ ਜਿਹੜੇ ਵੀਰ ਵੀਡੀਓ ਦੇਖਦੇ ਆ ਆਪਾਂ ਨੂੰ, ਜਿਹਨਾਂ ਕੋਲ ਨੰਬਰ ਆ ਵੀਰ ਫੋਨ ਕਰ ਲੈਂਦੇ ਪੁੱਛਣ ਨੂੰ। ਤੇ ਉਹ ਏਰੀਆ ਬਾਈ ਸਾਤੋਂ ਥੋੜ੍ਹਾ ਜਿਹਾ ਗਾਂਹ ਹੈ, ਉੱਥੇ ਤਾਂ ਫਿਲਹਾਲ ਠੀਕ ਹੈ, ਜਾਣੀ ਕਿ ਉਹਨਾਂ ਨੇ ਕਰਤਾ ਸੈੱਟ ਵਿੱਚ, ਦਰਖਤ ਦਰੁਖਤ ਜੇ ਲਾ ਤੇ ਵੱਢ ਕੇ। ਤੇ ਬਾਕੀ ਚਲੋ ਜਿੱਦਾਂ ਵੀ ਹੋਊਗਾ ਮਹਾਰਾਜ ਜੋ ਕਰੂਗਾ ਠੀਕ ਹੀ ਕਰੂਗਾ ਬਾਈ। ਠੀਕ ਹੈ ਜੀ, ਕੁਦਰਤ ਹੈ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਬਚਾਓ ਇੰਨਾ ਵੀ ਮੀਂਹ ਫਿਰ ਵੀ ਥੋੜ੍ਹਾ ਬਹੁਤਾ ਟਿਕਿਆ ਹੋਇਆ, ਰੁਕ ਰੁਕ ਕੇ ਮੀਂਹ ਪੈ ਰਿਹਾ। ਜੇ ਕਿਤੇ ਜ਼ਿਆਦਾ ਲਗਾਤਾਰ ਭਾਰੀ ਬਰਸਾਤ ਹੋ ਗਈ ਫੇਰ ਕੰਮ ਔਖਾ ਹੋ ਸਕਦਾ। ਠੀਕ ਹੈ ਜੀ। ਬਾਕੀ ਇਹ ਗੱਲ ਤਾਂ ਪੱਕੀ ਹੈ ਵੀ ਬੰਦਾ ਜਿੰਨਾ ਮਰਜ਼ੀ ਉਹ ਹੋ ਜਾਵੇ, ਜਿਹੜੀ ਕੁਦਰਤ ਹੈ ਇਹਦੇ ਅੱਗੇ ਬੰਦਾ ਜਮਾਂ ਜ਼ੀਰੋ ਆ। ਠੀਕ ਹੈ ਜੀ। ਜਦੋਂ ਕੁਦਰਤ ਆਪਣਾ ਜ਼ੋਰ ਦਿਖਾਉਂਦੀ ਆ ਤਾਂ ਆਪਾਂ ਉਹਦੇ ਮੂਹਰੇ ਜਮਾਂ ਜ਼ੀਰੋ ਹੋ ਜਾਂਦੇ ਹਾਂ। ਤਾਂ ਹੀ ਕਹਿੰਦੇ ਆ ਵੀ ਪਰਮਾਤਮਾ 'ਤੇ ਡਰ ਕੇ ਹੀ ਚੱਲੋ। ਹਰੇਕ ਕੰਮ ਜਿਹੜਾ ਕੰਮ ਸਿਸਟਮ ਨਾਲ ਚੱਲਦਾ ਉਹਨੂੰ ਸਿਸਟਮ ਨਾਲ ਹੀ ਚੱਲਣ ਦਿਓ। ਠੀਕ ਹੈ ਜੀ। ਅਤੇ ਕੁਦਰਤ ਬਹੁਤ ਤਰੀਕੇ ਨਾਲ ਮਾਰ ਕਰਦੀ ਆ ਬਾਈ, ਕਿਸੇ ਵੀ ਤਰੀਕੇ ਨਾਲ ਮਾਰ ਕਰ ਸਕਦੀ, ਪਾਣੀ ਨਾਲ ਵੀ ਕਰ ਸਕਦੀ ਆ। ਠੀਕ ਹੈ ਜੀ, ਬਹੁਤ ਤਰੀਕੇ ਆ ਕੁਦਰਤ ਕੋਲ ਮਾਰ ਕਰਨ ਦੇ। ਬਾਕੀ ਠੀਕ ਹੈ ਜੀ, ਆਪਾਂ ਵੀ ਕਰਦੇ ਹਾਂ ਵੀਡੀਓ the the and, ਅਤੇ ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਨਵੇਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।